ਮੋਹਾਲੀ ਦੇ ਏਅਰਪੋਰਟ ਰੋਡ ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਬੀਤੀ ਦਿਨੀ ਇੱਕ ਕਤਲ ਹੁੰਦਾ ਹੈ। ਮੋਹਾਲੀ ਦੇ ਪਿੰਡ ਕੁੰਬੜਾ ਵਿੱਚ ਇੱਕ 16-17 ਸਾਲ ਦੇ ਦਮਨ ਦਾ ਕਤਲ ਹੁੰਦਾ ਹੈ। ਪ੍ਰਵਾਸੀਆਂ ਵੱਲੋਂ, ਕੁਝ ਮੁੰਡਿਆਂ ਵੱਲੋਂ ਉਹਦੇ ਚਾਕੂ ਮਾਰ ਕੇ ਉਹਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਪਰਿਵਾਰ ਨੇ ਉਸ ਦਾ ਮ੍ਰਿਤਕ ਸਰੀਰ ਹਾਲੇ ਇੱਥੇ ਰੱਖਿਆ ਹੈ। ਮੰਗ ਚੱਲ ਰਹੀ ਹੈ ਇਨਸਾਫ ਦੀ। ਇਹ ਕਾਫਲਾ ਦਿਨ ਬਰ ਦਿਨ ਵੱਡਾ ਹੁੰਦਾ ਜਾ ਰਿਹਾ, ਲੋਕ ਹੋਰ ਜੁੜਦੇ ਜਾ ਰਹੇ ਨੇ, ਪਰ ਇੱਥੇ ਇਹ ਗੱਲ ਇਹ ਵੀ ਸੋਚਣ ਦੀ ਹੈ ਕਿ ਹਾਲੇ ਤੱਕ ਇਨਸਾਫ ਕਿਉਂ ਨਹੀਂ ਮਿਲ ਰਿਹਾ। ਮ੍ਰਿਤਕ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਚਾਚਾ ਜੀ ਸਾਡੇ ਨਾਲ ਮੌਜੂਦ ਨੇ। ਮਸਲਾ ਕੀ ਸੀਗਾ, ਕਿਉਂ ਨਿੱਕੀ ਜੀ ਗੱਲ ਕਰ ਇੰਨੀ ਖੂਨੀ ਝੜਪ ਬਣ ਗਈ, ਇੱਕ ਵਾਰ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਮਸਲਾ ਇੰਨਾ ਕੁ, ਅਸੀਂ ਕਹਿੰਦੇ ਹਾਂ ਅੱਜ ਕੱਲ੍ਹ ਦੀਆਂ ਲੜਾਈਆਂ, ਨਿੱਕੀ ਨਿੱਕੀ ਗੱਲ ਬਹੁਤ ਵੱਡੀ ਹੋ ਜਾਂਦੀ ਹੈ, ਪਰ ਤੁਹਾਨੂੰ ਲੱਗਦਾ ਹੈ ਜਿਹੜੀ ਗੱਲ ਹੋਈ ਇੰਨੀ ਵੱਡੀ ਸੀ ਜਿਹਦੇ ਕਰਕੇ ਖੂਨ ਡੁੱਲਿਆ?
ਦੇਖੋ ਜੀ, ਕੋਈ ਵੱਡੀ ਗੱਲ ਨਹੀਂ ਸੀ। ਸਾਡੇ ਬੱਚੇ 18 ਸਾਲ ਉਮਰ ਕੋਈ ਜ਼ਿਆਦਾ ਉਮਰ ਨਹੀਂ ਹੁੰਦੀ। ਦੂਜੇ ਦੀ ਉਮਰ ਸੀ 17 ਸਾਲ ਜੀ, ਠੀਕ ਹੈ ਜੀ। ਇਹ ਤਾਂ ਬਾਹਰ ਚੌਂਕ 'ਤੇ ਬੈਠੇ ਸੀ, ਇੱਕ ਪ੍ਰਵਾਸੀ ਬਈ ਆਉਂਦਾ ਏ, ਦੋ ਬੱਚੇ ਖੇਡ ਰਹੇ ਸੀ ਕਿਤੇ, ਉਹਨਾਂ ਦੇ ਵਿੱਚ ਬਹਿਸ ਹੁੰਦੀ ਹੈ। ਬਸ ਇਹਨਾਂ ਨੇ ਇੱਦਾਂ ਗੱਲ ਬੋਲਿਆ ਜੀ, ਤੁਸੀਂ ਕਿਉਂ ਮਾਰ ਰਹੇ ਇਹਨਾਂ ਨੂੰ, ਕਿਉਂ ਗਾਲਾਂ ਕੱਢ ਰਹੇ ਆ। ਇੰਨੀ ਗੱਲ ਪਿੱਛੇ ਲੈ ਗਏ। ਬਸ ਉਹ ਦੁਬਾਰਾ ਆਉਂਦੇ ਆ ਪੰਜ ਛੇ ਮੁੰਡੇ ਅਤੇ ਆ ਕੇ ਬਸ ਚਾਕੂ ਦੇ ਨਾਲ ਆ ਕੇ ਵਾਰ ਕਰ ਦਿੰਦੇ ਆ ਬਸ ਜੀ। ਹਥਿਆਰ ਦੂਜੇ ਦੀ ਅੱਖ ਦੇ ਵਿੱਚ ਮਾਰ ਕੇ ਚਾਕੂ।
ਅੱਖ 'ਚ ਚਾਕੂ ਮਾਰਿਆ?
ਹਾਂ, ਇਹ ਮੇਰੇ ਬੇਟੇ ਦੇ ਛਾਤੀ 'ਤੇ ਚਾਕੂ ਮਾਰਿਆ, ਦੂਜੇ ਦੇ ਅੱਖ 'ਤੇ ਚਾਕੂ ਮਾਰ ਕੇ ਦਿਮਾਗ 'ਚੋਂ ਆਰ ਪਾਰ ਕੱਢਤਾ ਜੀ। ਉਹ ਹਸਪੀਟਲ ਦੇ ਵਿੱਚ ਪਿਆ, ਉਹ ਵੀ 99% ਉਹਦੇ ਜੀ। ਹਾਂਜੀ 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 ਜੀ। ਪ੍ਰਸ਼ਾਸਨ ਤੋਂ ਆਪਾਂ ਇਹੀ ਮੰਗ ਚਾਹੁੰਦੇ, ਦੇਖੋ ਜੀ, ਪਰਸੋਂ ਦੀ ਵਾਰਦਾਤ ਹੋਈ ਹੋਈ ਹੈ, ਠੀਕ ਹੈ ਜੀ, 48 ਘੰਟੇ ਦੇ ਉੱਪਰ ਹੋ ਚੁੱਕੇ ਜੀ, ਠੀਕ ਹੈ ਜੀ। ਪੁਲਿਸ ਕਹਿੰਦੀ ਹੈ ਜੀ ਇਨਸਾਫ ਮਿਲ ਜਾਏਗਾ, ਕਾਰਵਾਈ ਚੱਲਦੀ ਪਈ ਹੈ, ਪਰ 48 ਦੇ ਘੰਟੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ। 6 ਬੰਦੇ ਪਛਾਣ ਕੀਤੇ ਗਏ ਨੇ, ਕਤਲ ਰਹਿਣ ਵਾਲੇ ਵੀ ਪ੍ਰਵਾਸੀ ਬੰਦੇ ਹੈ, ਸਾਡੇ ਪਿੰਡ ਦੇ ਹੈ ਜੀ, ਪਿੰਡ ਕੁੰਬੜੇ ਦੇ, ਠੀਕ ਹੈ, 68 ਸੈਕਟਰ ਦੇ ਜੀ। ਪਰ 6 ਦੇ ਵਿੱਚੋਂ ਹਾਲੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤਾ ਗਿਆ। ਅਸੀਂ ਇਹੀ ਮੰਗ ਕਰਦੇ ਹਾਂ, ਜਿੰਨੀ ਜਲਦੀ ਹੋ ਸਕੇ 6 ਦੇ ਵਿੱਚੋਂ ਇੱਕ ਦੋ ਨੂੰ ਗ੍ਰਿਫਤਾਰ ਕਰ ਲਓ। ਅਸੀਂ ਇੱਥੋਂ ਏਅਰਪੋਰਟ ਰੋਡ ਦੇ ਉੱਪਰ ਜੋ ਧਰਨਾ ਲਗਾਇਆ ਹੋਇਆ, ਅਸੀਂ ਆਪਣੇ ਬੱਚੇ ਦੀ ਡੈੱਡ ਬੋਡੀ ਲੈ ਕੇ ਅਸੀਂ ਜੋ ਵੀ ਕਰਕੇ ਆਪ ਸੰਸਕਾਰ ਕਰ ਸਕੀਏ ਜਾ ਕੇ ਬੇਟੇ ਦਾ, ਠੀਕ ਹੈ ਜੀ। ਸਾਡੇ ਮਨ ਨੂੰ ਸ਼ਾਂਤੀ ਮਿਲ ਜੇਗੀ, ਸਾਡੇ ਬੇਟੇ ਨੂੰ ਸ਼ਾਂਤੀ ਮਿਲ ਜੇਗੀ, ਠੀਕ ਹੈ ਜੀ। ਬਾਕੀ ਜੋ ਕਾਤਲ ਨੇ, ਇੱਕ ਪਕੜੇ ਗਿਆ, ਸਾਰੇ ਪਕੜੇ ਜਾਣ, ਠੀਕ ਹੈ ਜੀ। ਬਸ ਇਹੀ ਕਰਦੇ ਹਾਂ ਵੀ ਜਿੰਨੀ ਜਲਦੀ ਹੋ ਸਕੇ ਸਾਨੂੰ ਕਤਲ ਮਿਲ ਜਾਣ ਜੀ।
ਤੇ ਜਿਹੜਾ ਦੂਜਾ ਮੁੰਡਾ ਹਸਪਤਾਲ 'ਚ ਇਸ ਵੇਲੇ ਹੈਗਾ, ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਕਿ ਉਹ ਵੀ ਇਸ ਵੇਲੇ ਉਮੀਦ ਛੱਡੀ ਬੈਠੇ ਨੇ?
ਦੇਖੋ ਜੀ, ਪਰਿਵਾਰ ਨਾਲ ਗੱਲ ਹੋਈ ਹੈ, ਉਹ ਹਰ ਇਸ ਵਕਤ ਹਸਪੀਟਲ ਦੇ ਬਾਹਰ ਆਪਣੇ ਬੱਚੇ ਦੀ ਆਸ ਕਰ ਰਹੇ ਨੇ ਵੀ ਉਹ ਬਚ ਜਾਣ, ਠੀਕ ਹੈ ਜੀ। ਪਰ ਡਾਕਟਰ 2 ਦਿਨ ਹੋ ਗਏ ਉਹਨੂੰ ਮਿਲ ਨਹੀਂ ਦੇ ਰਹੇ ਕਿਸੇ ਨੂੰ ਵੀ ਉਹਨਾਂ ਨੂੰ, ਠੀਕ ਹੈ ਜੀ। ਹੁਣ ਸਾਨੂੰ ਨਹੀਂ ਪਤਾ ਠੀਕ ਹੈ ਨਹੀਂ ਠੀਕ ਹੈ ਜੀ, ਜਾਂ ਤਾਂ ਪੁਲਿਸ ਦੀ ਕਾਰਵਾਈ ਹੈ ਕੋਈ ਵੀ, ਹਾਂ ਨਹੀਂ ਅਸੀਂ ਦੋਨਾਂ ਨੂੰ ਨਹੀਂ ਬਾਹਰ ਕੱਢਣ ਦਾਂਗੇ, ਠੀਕ ਹੈ ਜੀ, ਮਾਮਲਾ ਗਰਮ ਹੋ ਜਾਏਗਾ, ਠੀਕ ਹੈ ਜੀ। ਪਰ ਆਪਾਂ ਇਹ ਕਹਿੰਦੇ ਜੇ ਸਾਹਾਂ ਚੱਲਦੀਆਂ ਪਈਆਂ ਨੇ ਉਹ ਬਚ ਜੇ, ਠੀਕ ਹੈ ਜੀ, ਔਰ ਮੇਰੇ ਬੇਟੇ ਨੂੰ ਇਨਸਾਫ ਮਿਲ ਜੇ, ਠੀਕ ਹੈ ਜੀ। ਕਾਤਲ ਪਕੜੇ ਜਾਣ ਜੀ, ਔਰ ਜੋ ਪ੍ਰਵਾਸੀ ਬੰਦੇ ਆ ਸਾਡੇ ਪਿੰਡ ਦੇ ਵਿੱਚ ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਠੀਕ ਹੈ ਜੀ।
ਕੀ ਹੱਲ ਮੰਗਦੇ ਹੋ?
ਹੱਲ ਇਹੀ ਮੰਗਦੇ ਆ, ਸਾਡੇ ਪਿੰਡ ਕੀ ਪੂਰੇ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢੋ, ਠੀਕ ਹੈ ਜੀ। ਇਹਨਾਂ ਨੇ ਬਹੁਤ ਗੰਦ ਪਾਇਆ ਇੱਥੇ, ਠੀਕ ਹੈ ਜੀ। ਬੇਕਿਰਕ ਕਰਦੇ ਆ ਜੀ, ਬੜੇ ਚੋਰੀਆਂ ਕਰ ਰਹੇ ਨੇ, ਠੱਗੀਆਂ ਕਰ ਰਹੇ ਨੇ, ਆਪਣੇ ਬੱਚਿਆਂ ਨੂੰ ਬਾਹਰ ਨਹੀਂ ਕੱਢ ਸਕਦੇ, ਠੀਕ ਹੈ ਜੀ। ਸਾਡੇ ਬੱਚੇ ਨੂੰ ਕਿੰਨੀ ਦੇਰ ਅਸੀਂ ਘਰੇ ਖਿਲਾਵਾਂਗੇ, ਠੀਕ ਹੈ ਜੀ। ਅਸੀਂ ਇੱਕ ਸਾਈਕਲ ਲੈ ਕੇ ਆਪਣੇ ਬੱਚੇ ਨੂੰ ਦੇ ਸਕਦੇ, ਕਿਉਂਕਿ ਅਸੀਂ ਬਾਹਰ ਖਿਲਾਵਾਂਗੇ ਹਰ ਵਕਤ ਕੋਈ ਰਾਖੀ ਨਹੀਂ ਕਰ ਪਾਵਾਂਗੇ। ਪ੍ਰਵਾਸੀ ਇੰਨੇ ਹੋ ਚੁੱਕੇ ਸਾਡੇ ਪਿੰਡ ਦੇ ਵਿੱਚ, ਠੀਕ ਹੈ ਜੀ, ਪੂਰੇ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇੰਨੇ ਪ੍ਰਵਾਸੀ ਹੋ ਚੁੱਕੇ ਨੇ ਕਿ ਸਾਨੂੰ ਖਤਰਾ ਉਹਨਾਂ ਤੋਂ ਜੀ, ਠੀਕ ਹੈ ਜੀ।
ਤੇ ਨਾਲੇ ਕਹਿੰਦੇ ਜਿਹੜਾ PG 'ਚ ਉਹ ਰਖਾਏ ਹੋਏ ਸੀਗੇ, ਕਹਿੰਦੇ ਕੁੰਬੜਾ ਹੁਣ ਪਿੰਡ ਤਾਂ ਰਿਹਾ ਨਹੀਂ, ਉੱਥੇ ਤਾਂ ਲੋਕਾਂ ਨੇ ਹੁਣ PG ਪਾ ਲਏ ਨੇ, ਇੱਕ ਉਹਨਾਂ ਦਾ ਧੰਦਾ ਬਣ ਗਿਆ, ਇੱਕ
ਧੰਦਾ ਕਮਾਓ ਸੌਦਾ ਬਣ ਗਿਆ, ਠੀਕ ਹੈ, ਸਾਡਾ ਪਿੰਡ ਜੀ। ਉੱਥੇ ਇੱਕ PG ਨਹੀਂ ਹੈ, ਉੱਥੇ ਮੇਰੇ ਸਾਹਮਣੇ 50 ਪੀਜੀਆਂ ਹੋਣਗੀਆਂ, ਠੀਕ ਹੈ ਜੀ।
ਲਾਇਸੈਂਸ ਹੈਗਾ ਕਿਸੇ ਕੋਲ, ਤੁਹਾਨੂੰ ਲੱਗਦਾ ਹੋਊਗਾ?
ਲਾਇਸੈਂਸ ਦੀ ਬਾਰੇ ਆਪਾਂ ਨਹੀਂ ਪਤਾ ਜੀ, ਠੀਕ ਹੈ ਜੀ। ਆਪਾਂ ਤਾਂ ਇਹੀ ਕਹਿੰਦੇ ਜਿਹੜਾ PG ਦੇ ਵਿੱਚ ਪਿਆ ਉਹਦਾ ਆਧਾਰ ਕਾਰਡ ਆਇਡੈਂਟੀਫਾਈ ਕਰਕੇ ਪੁਲਿਸ ਨੂੰ ਦਿੱਤਾ ਜਾਵੇ, ਠੀਕ ਹੈ ਜੀ। ਕੱਲ੍ਹ ਨੂੰ ਵੀ ਕੋਈ ਕਾਰਵਾਈ ਹੋਵੇ ਤਾਂ ਉਹ ਬੰਦੇ ਦਾ ਪਤਾ ਲੱਗ ਸਕੇ, ਠੀਕ ਹੈ ਜੀ।
ਤੇ ਹੁਣ ਫਿਰ ਅਸੀਂ ਮੰਨ ਲਈਏ ਕਿ ਪੁਲਿਸ ਹੋਰ ਅਣਗਹਿਲੀ ਟਾਈਮ ਲਾਉਂਦੀ ਹੈ, ਪੁੱਤ ਦਾ ਸਰੀਰ ਇੱਥੇ ਪਿਆ, ਇਨਸਾਫ ਤਾਂ ਉਹਨੂੰ ਅਦਾਲਤ ਨੇ ਵੀ ਦੇ ਦੇਣਾ, ਅਸੀਂ ਹੋਰ ਕਿੰਨੀ ਕੁ ਦੇਰ ਪੁੱਤ ਦਾ ਸਰੀਰ ਇੱਥੇ ਰੱਖ ਕੇ ਬੈਠੇ ਰਹਾਂਗੇ?
ਸਾਨੂੰ ਕਾਤਲ ਮਿਲ ਜਾਣੀ ਜੀ, ਭਾਵੇਂ ਹੁਣ ਇੱਕ ਘੰਟੇ ਦੇ ਵਿੱਚ ਕਾਤਲ ਮਿਲ ਜਾਏ, ਠੀਕ ਹੈ ਜੀ। ਅਸੀਂ 2 ਦਿਨਾਂ ਤੋਂ ਬੈਠੇ ਹਾਂ, ਠੀਕ ਹੈ ਜੀ, ਪੂਰੀ ਰਾਤ ਨਿਕਲ ਗਈ, ਠੀਕ ਹੈ ਜੀ। ਅਸੀਂ ਕੋਈ ਨਹੀਂ ਹਿੱਲਿਆ, ਸਾਡਾ ਪਿੰਡ ਪੂਰਾ ਇਲਾਕਾ ਪੰਜਾਬ 'ਚੋਂ ਦੂਰੋਂ ਦੂਰੋਂ ਬੰਦੇ ਆਏ ਹੋਏ ਨੇ, ਕੋਈ ਨਹੀਂ ਹਿੱਲਿਆ, ਸਾਰਾ ਰਾਤ ਇੱਥੇ ਹੀ ਸੀ, ਠੀਕ ਹੈ ਜੀ। ਇਸ ਉਮੀਦ ਦੇ ਵਿੱਚ ਪ੍ਰਸ਼ਾਸਨ ਆਏਗਾ ਸਵੇਰੇ, ਕੋਈ ਨਾ ਕੋਈ ਗੱਲ ਕਰੇਗਾ ਸਾਡੇ ਨਾਲ, ਠੀਕ ਹੈ ਜੀ, ਵੀ ਸਾਨੂੰ ਇਨਸਾਫ ਮਿਲੇਗਾ ਜੀ। SSP ਸਾਹਿਬ ਆਏ ਸੀ, ਇਹੀ ਗੱਲ ਕਹਿ ਕੇ ਗਏ ਨੇ ਜਿੰਨੀ ਜਲਦੀ ਹੋ ਸਕੇ ਤੁਹਾਨੂੰ ਇਨਸਾਫ ਮਿਲੇਗਾ। ਅਸੀਂ ਇਹੀ ਮੰਗ ਕਰਦੇ ਹਾਂ SSP ਸਾਹਿਬ ਨੂੰ ਵੀ ਤੇ ਜਿੰਨੀ ਜਲਦੀ ਹੋ ਸਕੇ ਸਾਨੂੰ ਕਾਤਲ ਮਿਲ ਜਾਣ ਜੀ।
ਨਾਲੇ ਕਹਿੰਦੇ ਕੁਝ ਸਾਲ, 1.5 ਸਾਲ ਪਹਿਲਾਂ ਵੀ ਕੁੰਬੜੇ 'ਚ ਇੱਕ ਹਾਦਸਾ ਹੋਇਆ ਸੀ।
ਪਹਿਲਾਂ ਵਾਰਦਾਤ ਹੋਈ ਹੈ 1.5 ਸਾਲ ਪਹਿਲਾਂ ਜੀ, ਉਹਦੇ ਵੀ ਪ੍ਰਵਾਸੀ ਬੰਦਿਆਂ ਨੇ ਚਾਕੂ ਮਾਰ ਕੇ ਬੇਰਹਿਮੀ ਨਾਲ ਕਰਿਆ, ਉਹ ਵੀ ਬਹੁਤ ਆਪਣੇ ਸਾਹਾਂ ਗਿਣਦਾ ਪਿਆ, ਠੀਕ ਹੈ ਜੀ। ਪੂਰਾ ਸਰੀਰ ਡੈੱਡ ਪਿਆ ਉਹਦਾ ਜੀ, ਕੋਈ ਇਨਸਾਫ ਨਹੀਂ ਮਿਲਿਆ ਉਹਨੂੰ ਹੁਣ ਤੱਕ ਜੀ। ਕੁਛ ਬੰਦੇ ਪਕੜੇ ਦੇ, ਉਹ ਵੀ ਬਾਹਰ ਨਿਕਲ ਗਏ ਜੀ, ਪਰ ਉਹ ਮਾਂ-ਬਾਪ ਦਾ ਪੁੱਤ ਉੱਥੇ ਕੋ ਉੱਥੇ ਪਿਆ ਜੀ।
ਉਹ ਹੁਣ ਜਿਉਂਦਾ ਮਰਿਆ ਇੱਕ ਬਰਾਬਰ ਹੈ।
ਜਿਉਂਦਾ ਮਰਿਆ ਇੱਕ ਬਰਾਬਰ ਹੈ ਜੀ, ਠੀਕ ਹੈ ਜੀ।
ਭਾਜੀ, ਅਸੀਂ ਉਮੀਦ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਤੁਹਾਨੂੰ ਇਨਸਾਫ ਮਿਲੇ ਤੇ ਤੁਹਾਡੇ ਪਰਿਵਾਰ ਤੇ ਜਿਹੜਾ
ਇਨਸਾਫ ਵੀ ਮਿਲੇ ਸਰ ਜੀ, ਔਰ ਪ੍ਰਵਾਸੀਆਂ ਦਾ ਕੋਈ ਹੱਲ ਹੋਵੇ।
ਤਾਂ NSUI ਦੇ ਯੂਥ ਲੀਡਰ ਸਾਡੇ ਨਾਲ ਈਸ਼ਰ ਸਿੰਘ ਮੌਜੂਦ ਨੇ। ਬਾਈ, ਮਸਲਾ ਤਾਂ ਚਲੋ ਇੱਥੇ ਜਿਹੜਾ ਬਹਿਰਹਾਲ ਹੋਇਆ ਸੋ ਹੋਇਆ, ਇਹਨੂੰ ਗੱਲ ਨੂੰ ਟੋਟੈਲਿਟੀ 'ਚ ਦੇਖੀਏ ਤਾਂ ਬਹੁਤ ਵੱਡੀ ਗੱਲ ਹੈ ਕਿ ਕਿਵੇਂ ਇੱਕ ਮਾਈਨੋਰਿਟੀ ਹੋਣ ਹੈਗੇ ਪ੍ਰਵਾਸੀ, ਵੈਸੇ ਤਾਂ ਪੰਜਾਬ 'ਚ ਇੱਕ ਮਾਈਨੋਰਿਟੀ ਬੰਦਾ ਆਪਣਾ ਇੰਨੀ ਜੁਰਤ ਰੱਖਦਾ ਕਿ ਇੱਕ ਪੰਜਾਬੀ ਤੇ ਹਮਲਾ ਕਰ ਸਕਦਾ।
ਬਈ ਇਹ ਗੱਲ ਮਾਈਨੋਰਿਟੀ ਦੀ ਬਾਅਦ ਚ ਆਉਂਦੀ ਹੈ, ਪਹਿਲਾਂ ਇਹ ਗੱਲ ਆਉਂਦੀ ਕਿ ਕਤਲ ਹੋਇਆ।
ਕਤਲ ਦਿਨ ਦਿਹਾੜੇ ਹੋਇਆ, 17 ਸਾਲ ਦੇ ਬੱਚੇ ਦਾ ਕਿਰਚਾ ਮਾਰ ਕੇ ਕਤਲ ਕੀਤਾ ਗਿਆ। ਦੂਜੀ ਗੱਲ ਮਿਨੋਰਿਟੀ ਦੀ ਆਉਂਦੀ ਹੈ ਕਿ ਜਿਹੜੇ ਪ੍ਰਵਾਸੀ ਆ ਉਹਨੇ ਕਤਲ ਕੀਤਾ। ਜੇ ਆਪਣੇ ਇੱਥੇ ਰਹਿਣ ਵਾਲਿਆਂ ਦਾ ਡਰ ਹੀ ਨਹੀਂ ਦਿਮਾਗ ਦੇ ਵਿੱਚ, ਫਿਰ ਉਹ ਪ੍ਰਵਾਸੀਆਂ ਨੇ ਇਹੀ ਕਰਨਾ। ਲਾਅ ਐਂਡ ਆਰਡਰ ਹੈ ਹੀ ਨਹੀਂਗਾ। ਜਦ ਉਹ ਕਹਿੰਦੇ ਆ ਨਾ ਚੋਰ ਨਹੀਂ ਮਾਰੋ, ਚੋਰ ਦੀ ਮਾਂ ਮਾਰੋ, ਇਹਨਾਂ ਦੇ ਦਿਮਾਗਾਂ ਦੇ ਨਾਲ ਕੁਝ ਕਰਨਾ ਪੈਣਾ ਕਿ ਤਾਂ ਕਿ ਇਹਨਾਂ ਨੂੰ ਡਰ ਪਵੇ। ਕੋਈ ਵੀ ਆਉਂਦਾ ਬਾਈ, ਯੂਪੀ ਬਿਹਾਰ ਤੋਂ ਆ ਕੇ ਬੰਦਾ ਮਾਰ ਕੇ ਚੱਲ ਜਾਂਦੇ ਨੇ। ਪੁਲਿਸ ਕਹਿੰਦੀ ਅਸੀਂ ਲੱਭੀ ਜਾਂਦੇ ਹਾਂ, ਕਿੱਥੋਂ ਤੱਕ ਲੱਭੋਗੇ ਸਾਹਿਬ, ਕਦੋਂ ਲੱਭੋਗੇ ਸਾਨੂੰ? ਦੋ ਰਾਤ ਵੀ ਮੈਂ ਇੱਥੇ ਪੈ ਕੇ ਗਿਆ ਬਾਈ। ਰਾਤ ਨੂੰ ਇੱਥੇ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ 5 ਲੱਖ ਰੁਪਏ ਲੈ ਲਓ, ਲਾਸ਼ ਚੁਕਾ ਲਓ। ਮਤਲਬ ਇੱਕ ਲਾਸ਼ ਦੀ ਕੀਮਤ ਸਿਰਫ 5 ਲੱਖ ਰੁਪਏ ਆ।
ਪਰਿਵਾਰ ਨੂੰ ਕਿਹਾ ਜਾ ਰਿਹਾ ਹੈ।
ਪਰਿਵਾਰ ਨੂੰ ਕਿਹਾ ਜਾ ਰਿਹਾ ਕਿ 5 ਲੱਖ ਰੁਪਏ ਲੈ ਲਓ ਤੇ ਲਾਸ਼ ਚੁਕਾ ਲਓ। ਇਹ ਪੁਲਿਸ ਪ੍ਰਸ਼ਾਸਨ ਕਹਿ ਰਿਹਾ, ਇਹ ਨਹੀਂ ਕਹਿ ਰਿਹਾ ਕਿ ਅਸੀਂ ਉਹਨਾਂ ਨੂੰ ਫੜਾਂਗੇ, ਇਹ ਕਹਿ ਰਿਹਾ ਕਿ ਪੈਸੇ ਲਓ ਤੇ ਨਿਪਟਾਓ। ਮਤਲਬ ਕਹਿਣ ਦਾ ਭਾਵ ਇੰਨਾ ਕਾ, ਜਦ ਤੱਕ ਸਰਕਾਰਾਂ ਸਟਰੋਂਗ ਨਹੀਂ ਹੋਣਗੀਆਂ, ਇਹਨਾਂ ਨੂੰ ਨੱਥ ਨਹੀਂ ਪੈਂਦਾ, ਇਦਾਂ ਹੀ ਕਤਲੇਆਮ ਹੁੰਦਾ ਰਹਿਣਾ। ਸਿੱਧੂ ਮੂਸੇਵਾਲਾ ਕਿਹਨੇ ਮਾਰਿਆ ਸੀ? ਪ੍ਰਵਾਸੀਆਂ ਨੇ ਮਾਰਿਆ ਸੀਗਾ। ਉਹਦਾ ਕਿਆ ਕਹਿੰਦੇ ਸੀ, ਪੱਗ ਵਾਲਾ ਮੁੰਡਾ ਠੋਕਤਾ। ਕਿੰਨੇ ਪ੍ਰਵਾਸੀ ਸੀਗੇ ਜਿਨ੍ਹਾਂ ਨੇ ਮਾਰ ਕੇ ਉਹ ਕਹਿੰਦੇ ਸੀ ਜੇਲ੍ਹਾਂ 'ਚੋਂ ਵੀਡੀਓ ਬਣਾ ਕੇ ਲੈ ਵੀ ਠੋਕਤਾ ਤੁਹਾਡਾ, ਕਰ ਲਓ ਹੁਣ ਜੋ ਪੱਟਣ ਦਾ ਪੱਟ ਲਓ। ਅੱਜ ਉਹਦੀ ਮਾਂ ਨੂੰ ਪੁੱਛੋ, ਉਹਦੀ ਮਾਂ ਕਹਿੰਦੀ ਹੈ ਮੈਂ ਤਾਂ ਲਾਸ਼ ਰੱਖੀ ਹੈ ਕਿ ਅੱਗੇ ਇਹ ਫੁੱਲ ਸਟਾਪ ਤੱਕ ਲੱਗਣਾ ਚਾਹੀਦਾ ਯਾਰ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਤਾਂ ਬੱਸ ਹੋਣੀ ਚਾਹੀਦੀ ਹੈ।
ਨਹੀਂ, ਸਾਡੇ ਜਿਹੜੇ ਸਰਕਾਰਾਂ ਨੇ, ਲੀਡਰ ਨੇ, ਇਹ ਤਾਂ 3-4 ਸਾਲਾਂ 'ਚ ਇਹਨਾਂ ਦਾ ਆਧਾਰ ਕਾਰਡ ਬਣਾ ਦਿੰਦੇ ਨੇ। ਪਹਿਲੀ ਸਰਕਾਰ 'ਚ ਆਏ, ਦੂਜੀ ਸਰਕਾਰ 'ਚ ਇਹ ਤਾਂ ਫਿਰ ਵੋਟ ਬਣ ਜਾਂਦੇ ਨੇ।
ਅਸੀਂ ਇਹਨਾਂ ਨੂੰ ਦੇਖੋ, ਹਿਮਾਚਲ ਇੱਥੋਂ ਕਿੰਨੀ ਕੁ ਦੂਰ ਆ, ਨੇੜੇ ਹੀ ਆ ਨਾ। ਹਿਮਾਚਲ 'ਚ ਬਾਹਰਲਾ ਬੰਦਾ ਜਗ੍ਹਾ ਨਹੀਂ ਲੈ ਸਕਦਾ। ਸਾਡੇ ਇੱਥੇ 10-10 ਕਰੋੜ ਦੀ ਜ਼ਮੀਨਾਂ ਨੇ। 10 ਕਰੋੜ ਦੀ ਜ਼ਮੀਨਾਂ ਤੋਂ ਬਾਅਦ 10 ਸਾਲ ਬਾਅਦ ਇਹ ਉੱਥੇ ਹੀ ਬਾਪੂ ਸਾਡਾ ਡੰਡਾ ਲੈ ਕੇ ਖੜਾ ਹੁੰਦਾ ਬਾਹਰ ਪੀਐਨ। ਕਹਿਣ ਦਾ ਭਾਵ ਇੰਨਾ ਕਿ ਜਦ ਤੱਕ ਦਿਮਾਗ ਨਾਲ ਨਹੀਂ ਚੱਲਾਂਗੇ ਉਦੋਂ ਤੱਕ ਕੁਝ ਵੀ ਨਹੀਂ ਹੋਣਾ। ਜਦੋਂ ਦਿਮਾਗ ਨਾਲ ਚੱਲਣ ਲੱਗੇ ਉਦੋਂ ਸਾਰਾ ਹੱਲ ਹੋਣਾ। ਜਿਹੜੀ ਵੋਟਾਂ ਨੇ ਬਣਾਉਣੀਆਂ ਨੇ, ਅਸੀਂ ਵੀ ਪ੍ਰਵਾਸੀ ਹਾਂ ਬਾਈ ਦੁਬਈ 'ਚ, ਅਸੀਂ ਵੀ ਪ੍ਰਵਾਸੀ ਹਾਂ ਬਾਈ ਕੈਨੇਡਾ 'ਚ, ਪਰ ਸਾਨੂੰ ਉੱਥੇ ਲਾਅ ਐਂਡ ਆਰਡਰ ਪਤਾ। ਸਾਡੀ ਜ਼ਰੂਰਤ ਹੈ ਜੇ ਅਸੀਂ ਉੱਥੇ ਕੁਝ ਕਰ ਦਈਏ, ਪਤਾ ਕਿ ਠੋਕ ਕੇ ਅਗਲੇ ਅੰਦਰ ਦੇਣਗੇ। ਇੱਥੇ ਲਾਅ ਐਂਡ ਆਰਡਰ ਹੀ ਹੈ ਨਹੀਂ। ਇੱਥੇ ਤਾਂ ਇੱਦਾਂ ਲੱਗ ਰਿਹਾ ਤਾਲਿਬਾਨ ਹੈ, ਧਰਨੇ ਵੀ ਆਪ ਲਵਾਈਏ, ਮਰਵਾਈਏ ਵੀ ਆਪ ਤੇ ਦੁੱਖ ਵੀ ਆਪ ਸਹੀਏ। ਉਹਦੀ ਮਾਂ ਨੂੰ ਦੁੱਖ, ਅੱਜ ਉਹਦੀ ਮਾਂ ਵਾਸਤੇ ਦੁੱਖ ਦਾ ਸਮਾਂ ਹੈ, ਪਰ ਉਹਦੀ ਮਾਂ ਇਨਸਾਫ ਮੰਗਦੀ ਫਿਰਦੀ ਹੈ। ਇਸ ਤੋਂ ਵੱਡੀ ਤੇ ਨੀਚ ਹਰਕਤ ਕੀ ਹੋਊਗੀ ਸਰਕਾਰ ਦੀ?
ਸਾਨੂੰ ਇੱਕ ਗੱਲ ਹੋਰ ਪਤਾ ਚੱਲੀ ਕਿ ਬੀਤੀ ਰਾਤ ਬੈਰੀਕੇਡ ਹਟਾ ਦਿੱਤੇ ਗਏ ਸੀਗੇ, ਪੁਲਿਸ ਦੀਆਂ ਟੀਮਾਂ ਭਰ ਭਰ ਕੇ ਆਈਆਂ ਨੇ ਬੰਦੇ। ਉਹ ਕੀ ਮਸਲਾ ਸੀਗਾ ਉਹ?
ਮਸਲਾ ਕੁਛ ਨਹੀਂ ਭਾਜੀ, ਉੱਥੇ ਬੈਰੀਕੇਡ ਲੱਗੇ ਸੀਗੇ, ਇੱਥੇ ਵੀ ਬੈਰੀਕੇਡ ਲੱਗੇ ਸੀਗੇ। ਰਾਤ ਨੂੰ 3 ਵਜੇ ਬੈਰੀਕੇਡ ਹਟਾਤੇ ਇਹਨਾਂ ਨੇ, ਸਾਨੂੰ ਨਹੀਂ ਪਤਾ ਕਿਉਂ। ਉੱਥੋਂ ਟਰੱਕ ਆਇਆ ਇੱਕ ਬਹੁਤ ਤੇਜ਼ੀ ਦੇ ਨਾਲ, ਸਾਡੀ ਗੱਡੀ ਵਿੱਚ ਖੜੀ ਸੀ, ਪਹਿਲਾਂ ਤਾਂ ਸ਼ੁਕਰ ਹੈ ਗੱਡੀ ਬਚ ਗਈ। ਉਸ ਤੋਂ ਬਾਅਦ ਆ ਕੇ ਇੱਥੇ ਰੁਕ ਗਿਆ। ਉਸ ਤੋਂ ਬਾਅਦ ਨਿਹੰਗ ਜਥੇਬੰਦੀਆਂ ਨੇ ਉਹਨਾਂ ਨੂੰ ਭਜਾਇਆ। ਤਾਂ ਕਹਿਣ ਦਾ ਭਾਵ ਆ ਇਧਰੋਂ ਮੋਟਰਸਾਈਕਲ ਆਉਣ ਲੱਗ ਗਏ, ਇਹਨਾਂ ਨੇ ਇਹ ਕਰਿਆ ਕਿ ਚੱਕ ਕੇ ਧਰਨਾ ਚੱਕਦੀ ਹੈ। ਹੁਣ ਇਹ ਇਹਨਾਂ ਦੀ ਮੂਰਖਮਤਾ ਸੀਗੀ ਕੀ ਸੀਗਾ ਇਹ ਮੈਨੂੰ ਪਤਾ ਨਹੀਂ ਹੈਗਾ, ਪਰ ਇਹ ਸਰਕਾਰ ਇੰਨਾ ਤੁਲ ਗਈ ਹੈ ਕਿ ਮੁੰਡਾ ਮਰਵਾਓ, 5 ਲੱਖ ਲੈ ਲਓ, ਘਰੇ ਜਾਓ। ਇਹ ਹਾਲ ਆ ਬਾਈ ਸਰਕਾਰ।
ਫਿਰ ਇਹ ਧਰਨਾ ਤਾਂ ਇੱਥੇ ਲੱਗਿਆ, ਹਾਲਾਂਕਿ ਲੱਗਣਾ ਨਹੀਂ ਚਾਹੀਦਾ ਸੀ, ਪਹਿਲੇ ਮੌਕੇ 'ਚ ਇਨਸਾਫ ਹੋ ਜਾਣਾ ਚਾਹੀਦਾ ਸੀਗਾ, ਪਰ ਕਹਿੰਦੇ ਜਿਹੜੇ ਪ੍ਰਵਾਸੀ ਉਸ ਪਿੰਡ ਦੇ ਨੇ ਜਾਂ ਕੁਝ ਟਾਈਮ ਪਹਿਲਾਂ ਜਦੋਂ ਸਰਪੰਚੀ ਦੀ ਵੋਟਾਂ ਸੀਗੀਆਂ ਉਦੋਂ ਵੀ ਜਗਤਪੁਰੇ ਵੀ ਮਾਮਲਾ ਉੱਠਿਆ, ਕਹਿੰਦੇ ਪੰਜਾਬੀਆਂ ਦੀ ਵੋਟ 700, ਪ੍ਰਵਾਸੀਆਂ ਦੀ ਵੋਟ 7000।
ਯਾਰ ਮਾਮਲਾ ਉੱਠਿਆ ਬਾਈ, ਉਹਦੀ ਮਾਂ ਨੂੰ ਜਿੰਨਾ ਦੁੱਖ ਆ ਸਾਨੂੰ ਵੀ ਨਹੀਂ ਇੰਨਾ ਹੈਗਾ। ਅਸੀਂ ਵੀ 2 ਦਿਨ ਬਾਅਦ ਤੁਸੀਂ ਵੀ ਇੱਥੇ ਨਹੀਂ ਆਉਣਾ, ਨਹੀਂ ਆਉਣਾ ਨਾ, ਅਸੀਂ ਵੀ ਨਹੀਂ ਇੱਥੇ ਆਉਣਾ। ਜਿਹੜਾ ਚੱਕਰ ਹੈ ਅਸੀਂ ਭੁੱਲ ਜਾਂਦੇ ਹਾਂ ਪੰਜਾਬ ਦੇ ਲੋਕ। ਮੈਂ ਉਹੀ ਤਾਂ ਕਹੀ ਜਾਂਦਾ, 1.5-2.5 ਸਾਲ ਪਹਿਲੇ ਪੰਜਾਬ ਹਿਲਾ ਗਿਆ ਜਦੋਂ ਮਰਿਆ ਉਹ ਮਾਨਸੇ ਵਾਲਾ ਜੱਟ, ਪੂਰਾ ਪੰਜਾਬ ਹਿੱਲ ਗਿਆ। ਉਹਦੀ ਜੇ ਲਾਸ਼ ਇੱਦਾਂ ਹੀ ਸੜਕ 'ਚ ਰੱਖੀ ਹੁੰਦੀ, ਫੁੱਲ ਸਟਾਪ ਲੱਗ ਜਾਂਦਾ। ਜਦੋਂ ਤੱਕ ਇਹਦੀ ਲਾਸ਼ ਪਈ ਆ ਉਦੋਂ ਤੱਕ ਲੋਕੀ ਇੱਥੇ ਨੇ, ਜਦੋਂ ਇਹਦੀ ਲਾਸ਼ ਚਲੀ ਗਈ ਕਿਸੇ ਨੇ ਨਹੀਂ ਇੱਥੇ ਆਉਣਾ। ਇਹਨੂੰ ਸਿਆਸੀ ਅਖਾੜਾ ਨਾ ਬਣਾਈਏ, ਵੋਟਾਂ ਦਾ ਮਸਲਾ ਬਾਅਦ 'ਚ, ਪਹਿਲਾਂ ਉਹਦੀ ਮਾਂ ਦਾ ਇਨਸਾਫ ਲੈ ਦਈਏ, ਗੱਲ ਖਤਮ।
ਇਨਸਾਫ ਦੀ ਮੰਗ ਤਾਂ ਤੁਸੀਂ ਵੀ ਕਰ ਰਹੇ ਹੋ, ਐਜ਼ ਮੀਡੀਆ ਅਸੀਂ ਵੀ ਕਰ ਰਹੇ ਹਾਂ, ਪਰ ਪੁਲਿਸ ਕਿੰਨਾ ਕੁ ਯਕੀਨ ਆਮ ਜਨਤਾ ਪੁਲਿਸ ਤੇ ਰੱਖਦੀ ਹੈ? ਕਿਉਂਕਿ ਜਿਵੇਂ ਤੁਸੀਂ ਕਿਹਾ 5 ਲੱਖ ਦੇਣ ਨੂੰ ਪੁਲਿਸ ਵਾਲੇ ਤਿਆਰ ਨੇ, ਫਿਰ ਤਾਂ ਇਨਸਾਫ ਦੀ ਗੱਲ ਹੀ ਬਹੁਤ ਪਿੱਛੇ ਰਹਿ ਗਈ ਹੈ।
ਆਪਾਂ ਡੈਮੋਕ੍ਰੈਟਿਕ ਕੰਟਰੀ 'ਚ ਰਹਿੰਦੇ ਆ ਨਾ, ਆਪਾਂ ਦਾ ਜਿਹੜਾ ਭਰੋਸਾ ਪੁਲਿਸ ਤੇ ਹੀ ਆ ਨਾ। ਹੁਣ ਇਹ ਸਿੰਘ ਸਾਹਿਬ ਇੱਥੇ ਕਹਿੰਦੇ ਸੋਧਾ ਲਾ ਦੇਣਾ, ਠੀਕ ਆ ਸਾਹਿਬ, ਜਦੋਂ ਇਹ ਜਿਹੀ ਗੱਲਾਂ ਕਰਦੇ ਆ ਕਹਿੰਦੇ ਅਸੀਂ ਖਾਲਿਸਤਾਨੀ ਆ। ਜਦੋਂ ਸਾਨੂੰ ਇਨਸਾਫ ਪੁਲਿਸ ਨੇ ਨਹੀਂ ਦੇਣਾ, ਫਿਰ ਇੱਥੇ ਕੋਈ ਅੱਕਿਆ ਹੋਇਆ ਕਿਸੇ ਨੇ ਕਰ ਦੇਣਾ ਕੰਮ। ਅੱਤਵਾਦੀ ਕਿਹਨੂੰ ਕਹਿੰਦੇ ਆ ਤੁਸੀਂ ਦੱਸੋ? ਅੱਤਵਾਦੀ ਕਿਹਨੂੰ ਕਹਿੰਦੇ ਆ? ਜਦੋਂ ਅੱਤ ਹੋ ਜਾਂਦੀ ਹੈ, ਅੱਤ ਨੂੰ ਥੱਲੇ ਡਾਉਣ ਵਾਲੇ ਨੂੰ ਅੱਤਵਾਦੀ ਕਹਿ ਦਿੰਦੇ ਆ। ਗੱਲ ਸਹੀ ਕੀ ਗਲਤ ਆ? ਹੁਣ ਇੱਥੇ ਅੱਤ ਹੋ ਚੁੱਕੀ ਹੈ, ਪਾਣੀ ਸਿਰ ਤੋਂ ਟੱਪ ਚੁੱਕਿਆ। ਹੁਣ ਪ੍ਰਸ਼ਾਸਨ ਸਮਝਵੇ ਠੀਕ ਆ, ਨਹੀਂ ਸਮਝੂਗਾ ਫਿਰ ਪੰਜਾਬ ਦੇ ਹਾਲਾਤ ਖਰਾਬ ਹੀ ਹੋਣੇ ਆ ਬਾਈ, ਹੋਰ ਕੁਝ ਨਹੀਂ।